ਅੱਜ ਦੇ ਯੁੱਗ ਵਿੱਚ ਭਾਵੇਂ ਕੰਬਾਈਨਾਂ ਆ ਗਈਆਂ, ਟਰੈਕਟਰ ਆ ਗਏ, ਹੈਪੀ ਸੀਡਰ ਤੱਕ ਆ ਗਏ ਆ, ਪਰ ਅੱਜ ਵੀ ਇਹ ਦੋਵੇਂ ਭਰਾ ਜਿਹੜੇ ਆ ਪਿਛਲੇ ਲੰਮੇ ਸਮੇਂ ਤੋਂ ਇਹ ਆਪਣੇ ਬਲਦਾਂ ਨਾਲ ਖੇਤੀ ਕਰਦੇ ਪਏ ਨੇ। ਤਸਵੀਰਾਂ ਵੇਖ ਸਕਦੇ ਹੋ, ਇਹ ਇਹਨਾਂ ਦੇ ਦੋ ਬਲਦ ਨੇ ਜਿਨ੍ਹਾਂ ਦੇ ਗਲਾਂ ਵਿੱਚ ਘੁੰਗਰੂ ਬੰਨ੍ਹੇ। ਅੱਜ ਵੇਖਿਆ ਜਾਵੇ ਤੇ ਅੱਜ ਦੇ ਨੌਜਵਾਨ ਪੀੜ੍ਹੀ ਆ, ਜਦੋਂ ਪੈਲੀ ਵਾਹੁੰਦੀ ਆ ਤਾਂ ਪਿੱਛੇ ਡੀਜੇ ਲੱਗੇ ਹੁੰਦੇ ਆ, ਡੈਕ ਲੱਗੇ ਹੁੰਦੇ ਆ, ਕਿਉਂਕਿ ਉਹ ਵੀ ਮਨੋਰੰਜਨ ਚਾਹੁੰਦੇ ਆ। ਲੇਕਿਨ ਜਿਹੜਾ ਇਹਨਾਂ ਦਾ ਮਨੋਰੰਜਨ ਆ, ਇਹਨਾਂ ਦਾ ਮਨੋਰੰਜਨ ਸਿਰਫ ਇਹੋ ਹੀ ਆ ਵੀ ਇਹਨਾਂ ਜਿਹੜੇ ਉੱਤੇ ਜਿਹੜੇ ਗਲਾਂ 'ਚ ਜਿਹੜੇ ਘੁੰਗਰੂ ਪਏ ਆ, ਜਿਹੜੇ ਟੱਲੀਆਂ ਪਈਆਂ, ਜਦੋਂ ਟਨ ਟਨ ਕਰਦੀਆਂ, ਛਨ ਛਨ ਕਰਦੀਆਂ ਚੱਲਦੀਆਂ ਤਾਂ ਮਜ਼ਾ ਆ ਜਾਂਦਾ ਵੀ ਇੱਕ ਰੂਹ ਬਣ ਜਾਂਦੀ ਹੈ, ਵੀ ਇੱਕ ਮਾਹੌਲ ਬਣ ਜਾਂਦਾ ਵਾ ਵੀ ਜਦੋਂ ਖੇਤ ਜੋਤਣਾ ਵਾ।
ਹੁਣ ਤਾਂ ਜੀ ਬਹੁਤ ਹੀ ਫਰਕ ਮਤਲਬ ਆ ਗਿਆ ਵਾ। ਜਿਹੜਾ ਬਲਦਾਂ ਨਾਲ ਖੇਤੀ ਹੈ, ਬਿਲਕੁਲ ਸਹਿਜ ਮਤੇ ਨਾਲ ਹੁੰਦੀ ਸੀ ਤੇ ਬਹੁਤ ਹੀ ਹੌਲੀ ਹੌਲੀ ਵਧੀਆ ਤਰੀਕੇ ਨਾਲ ਚੱਲਦਾ ਕੰਮ। ਜਿਹੜੇ ਟਰੈਕਟਰ ਆ, ਇਹ ਜਲਦੀ ਜਲਦੀ ਪੈਲੀ ਨੂੰ ਵਾਹ ਜਾਂਦੇ ਆ। ਉਹਦੇ ਨਾਲ ਧੁੱਪ ਜਾਂ ਹਵਾ ਨਹੀਂ ਪੈਂਦੀ, ਪੈਲੀ ਪੂਰੀ ਤਾਕਤ ਨਹੀਂ ਫੜਦੀ। ਅੱਛਾ। ਇਹ ਬਲਦਾਂ ਨਾਲ ਵਾਹੁਣ ਦੇ ਨਾਲ ਪੈਲੀ ਕਾਫੀ ਤਾਕਤ ਫੜ ਜਾਂਦੀ ਆ ਔਰ ਬਹੁਤ ਹੀ ਖੇਤੀ ਵਧੀਆ ਤਰੀਕੇ ਨਾਲ ਹੁੰਦੀ ਆ। ਅੰਮ੍ਰਿਤ ਵੇਲਾ ਸਵਖਤੇ ਨਾਲੇ ਆਪਣਾ ਬਿਜ਼ੀ ਰਹੀਦਾ ਕੰਮ ਦੇ ਵਿੱਚ, ਹਾਂ, ਤੇ ਨਾਲੇ ਆਪਣਾ ਉੱਦਮ ਦੇ ਨਾਲ ਤੁਰ ਪਈਦਾ ਇਹਨਾਂ ਨੂੰ ਲੈ ਕੇ ਤੇ ਆਪਣਾ ਖੇਤੀ ਕਰੀਦੀ ਆ ਤੇ ਬਹੁਤ ਵਧੀਆ ਤਰੀਕਾ। ਜਿਹੜੇ ਨਵੇਂ ਮੁੰਡੇ ਆ ਗਏ, ਉਹਨਾਂ ਨੂੰ ਇਹਨਾਂ ਬਾਰੇ ਤੇ ਗਿਆਨ ਹੀ ਨਹੀਂ ਹੈਗਾ, ਪਤਾ ਹੀ ਨਹੀਂ।
ਥੋੜ੍ਹਾ ਅੱਛਾ।
ਤੇ ਦੂਸਰਾ ਇਹ ਆ ਵੀ ਜਿਹੜੇ ਆ ਬੜੇ ਬੜੇ ਡੀਜੇ ਲਾ ਲੈਂਦੇ ਆ, ਇਹ ਇੱਕ ਫੁਕਰਾਪਨ ਹੀ ਆ ਇਹਨਾਂ ਦਾ। ਅੱਛਾ। ਆ ਵੀ ਜਿਹੜਾ ਬੜੇ ਬੜੇ ਲਾ ਕੇ ਨਾ ਉਹ ਕੋਈ ਪਿੱਛੇ ਪਤਾ ਲੱਗਦਾ ਕਿਸੇ ਨੂੰ ਆਉਣ ਜਾਣ ਦਾ, ਨਾ ਕੋਈ ਗਾੜੀ ਪਤਾ ਲੱਗਦਾ। ਤੇ ਨਹੀਂ ਜੀ, ਸਾਡਾ ਨਾ ਇਹਨਾਂ ਦੇ ਨਾਲ ਹੀ ਬਹੁਤ ਪਿਆਰ ਪਿਆ ਵਾ। ਬਹੁਤ ਹੀ ਪਿਆਰ ਇਹਨਾਂ ਨਾਲ, ਇਹਨਾਂ ਨੂੰ ਵਾਹੀ ਦਾ, ਇਹਨਾਂ ਦੀ ਵਾਹੀ ਦਾ ਵੱਖਰਾ ਹੀ ਆਨੰਦ ਆਉਂਦਾ ਹੈ।
ਹਾਂਜੀ। ਇਹਨਾਂ ਦੀ ਫਿਰ ਖੁਰਾਕ ਕੀ ਹੁੰਦੀ ਇਹਨਾਂ ਦੀ?
ਇਹਨਾਂ ਦੀ ਖੁਰਾਕ ਆਪਣੇ ਆ ਖੇਤੀ 'ਚ ਹੀ ਪੈਦਾ ਹੁੰਦੀ, ਪੱਠਾ ਰੱਖ ਇਹਨਾਂ ਨੂੰ ਪਾਈਦਾ ਵਾ, ਕੋਈ ਚਾਰਾ ਵਧੀਆ ਦੇਈਦਾ ਵਾ, ਦਾਣਾ ਵੀ ਪਾਈਦਾ, ਵੰਡ ਵੀ। ਜਦੋਂ ਕੰਮ ਦਾ ਜ਼ਿਆਦਾ ਜ਼ੋਰ ਇਹਨਾਂ ਕੋਲ ਲੈਣਾ ਹੋਵੇ, ਕੰਮ ਲੈਣਾ ਹੋਵੇ ਉਦੋਂ, ਬਿਆਈ ਦੇ ਦਿਨਾਂ 'ਚ ਜਾਂ ਵਾਹੀ ਜਦੋਂ ਜ਼ਿਆਦਾ ਜ਼ੋਰ ਹੈ ਉਦੋਂ ਵੰਡ ਪਾਈਦਾ, ਦਾਣਾ ਪਾਈਦਾ, ਤੇਲ ਵੀ ਦੇਈਦਾ, ਸੇਵਾ ਪੂਰੀ ਕਰੀਦੀ ਇਹਨਾਂ ਦੀ। ਜ਼ਰੂਰ ਚਾਹੀਦਾ ਜੀ, ਰਵਾਇਤੀ ਫਸਲਾਂ 'ਚੋਂ ਜਿਹੜੀਆਂ ਇਹਨਾਂ 'ਚ ਆਮਦਨ ਵੀ ਬਥੇਰੀ ਆ। ਹੁਣ ਲੋਕ ਜਿਹੜੇ ਆ ਉਹ ਇੱਕ ਸਿਰਫ ਕਣਕ ਝੋਨੇ ਮਗਰ ਹੀ ਪੈ ਗਏ ਆ। ਕਣਕ ਝੋਨੇ ਨੂੰ ਹੀ ਜ਼ਿਆਦਾ ਪਹਿਲ ਦੇ ਰਹੇ ਆ। ਪਰ ਜਿਹੜੇ ਲੋਕ ਬਦਲਵੀਆਂ ਫਸਲਾਂ ਲਾ ਰਹੇ ਆ, ਉਹ ਆਮਦਨ ਵੱਧ ਲੈ ਰਹੇ ਆ। ਇੱਕ ਤੇ ਉਹਦੇ ਨਾਲ ਸਾਡਾ ਵਾਤਾਵਰਨ ਵੀ ਬਚਿਆ, ਪ੍ਰਦੂਸ਼ਣ ਤੋਂ ਵੀ ਰਹਿਤ ਆ। ਇਸ ਕਰਕੇ ਸਾਨੂੰ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ, ਲਾਉਣੀਆਂ ਚਾਹੀਦੀਆਂ।
ਤੁਸੀਂ ਲਗਾਉਂਦੇ ਹੋ?
ਹਾਂਜੀ।
ਕਿਹੜੀ ਕਿਹੜੀ ਫਸਲ ਲਗਾਉਂਦੇ ਹੋ?
ਅਸੀਂ ਮਕਈ ਬੀਜਦੇ ਹਾਂ, ਮਿਰਚ ਲਾਉਂਦੇ ਹਾਂ, ਗੰਨਾ ਵਾ, ਕਮਾਦ ਆ ਤੇ ਕੁਛ ਸਬਜ਼ੀਆਂ ਲਾ ਲਈਦੀਆਂ ਵਾ ਤੇ ਕੁਛ ਅਸੀਂ ਬਾਸਮਤੀ ਲਾਉਂਦੇ ਹਾਂ ਤੇ ਰਲਵੀਂ ਮਿਲਵੀਆਂ ਫਸਲਾਂ ਬੀਜ ਲਈਦੀਆਂ।
ਅੱਜ ਤੁਹਾਨੂੰ ਪੁਰਾਣੇ ਵਿਰਸੇ ਨਾਲ ਜੋੜਨ ਜਾ ਰਹੇ ਹਾਂ। ਦੋ ਭਰਾ ਜਿਹੜੇ ਬਲਦਾਂ ਨਾਲ ਖੇਤੀ ਕਰਦੇ ਪਏ ਨੇ। ਅੱਜ ਦੇ ਯੁੱਗ ਵਿੱਚ ਭਾਵੇਂ ਕੰਬਾਈਨਾਂ ਆ ਗਈਆਂ, ਟਰੈਕਟਰ ਆ ਗਏ, ਹੈਪੀ ਸੀਡਰ ਤੱਕ ਆ ਗਏ ਆ, ਪਰ ਅੱਜ ਵੀ ਇਹ ਦੋਵੇਂ ਭਰਾ ਜਿਹੜੇ ਆ ਪਿਛਲੇ ਲੰਮੇ ਸਮੇਂ ਤੋਂ ਇਹ ਆਪਣੇ ਬਲਦਾਂ ਨਾਲ ਖੇਤੀ ਕਰਦੇ ਪਏ ਨੇ। ਤਸਵੀਰਾਂ ਵੇਖ ਸਕਦੇ ਹੋ, ਇਹ ਇਹਨਾਂ ਦੇ ਦੋ ਬਲਦ ਨੇ ਜਿਨ੍ਹਾਂ ਦੇ ਗਲਾਂ ਵਿੱਚ ਘੁੰਗਰੂ ਬੰਨ੍ਹੇ, ਟੱਲੀਆਂ ਬੰਨ੍ਹੀਆਂ ਵਾ। ਜਦੋਂ ਇਹ ਜੋਤਦੇ ਆ, ਖੇਤੀ ਕਰਦੇ ਆ, ਤਾਂ ਉਦੋਂ ਇਹਨਾਂ ਦੀ ਆਵਾਜ਼ ਇੱਕ ਅਜਿਹਾ ਸੰਗੀਤ ਪੈਦਾ ਕਰਦੀ ਆ ਜਿਹਦੇ ਨਾਲ ਮਨਮੋਹਕ ਜਿਹਾ ਦ੍ਰਿਸ਼ ਬਣ ਜਾਂਦਾ ਵਾ ਤੇ ਇਹ ਵੀਰਾਂ ਦਾ ਮਨ ਵੀ ਲੱਗਾ ਰਹਿੰਦਾ ਵਾ। ਅੱਜ ਵੇਖਿਆ ਜਾਵੇ ਤੇ ਅੱਜ ਦੇ ਨੌਜਵਾਨ ਪੀੜ੍ਹੀ ਆ, ਜਦੋਂ ਪੈਲੀ ਵਾਹੁੰਦੀ ਆ ਤਾਂ ਪਿੱਛੇ ਡੀਜੇ ਲੱਗੇ ਹੁੰਦੇ ਆ, ਡੈਕ ਲੱਗੇ ਹੁੰਦੇ ਆ, ਕਿਉਂਕਿ ਉਹ ਵੀ ਮਨੋਰੰਜਨ ਚਾਹੁੰਦੇ ਆ। ਲੇਕਿਨ ਜਿਹੜਾ ਇਹਨਾਂ ਦਾ ਮਨੋਰੰਜਨ ਆ, ਇਹਨਾਂ ਦਾ ਮਨੋਰੰਜਨ ਸਿਰਫ ਇਹੋ ਹੀ ਆ ਵੀ ਇਹਨਾਂ ਜਿਹੜੇ ਉੱਤੇ ਜੇ ਗਲਾਂ 'ਚ ਜਿਹੜੇ ਘੁੰਗਰੂ ਪਏ ਆ, ਜਿਹੜੇ ਟੱਲੀਆਂ ਪਈਆਂ, ਜਦੋਂ ਟਨ ਟਨ ਕਰਦੀਆਂ, ਛਨ ਛਨ ਕਰਦੀਆਂ ਚੱਲਦੀਆਂ ਤਾਂ ਮਜ਼ਾ ਆ ਜਾਂਦਾ ਵੀ ਇੱਕ ਰੂਹ ਬਣ ਜਾਂਦੀ ਹੈ, ਵੀ ਇੱਕ ਮਾਹੌਲ ਬਣ ਜਾਂਦਾ ਵਾ ਵੀ ਜਦੋਂ ਖੇਤ ਜੋਤਣਾ ਵਾ। ਅੱਜ ਦੇ ਵਿੱਚ ਅਸੀਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਜ ਵੀ ਲੋਕ ਇਹੋ ਜਿਹੇ ਹੈਗੇ ਆ ਪੰਜਾਬ ਵਿੱਚ ਜਿਹੜੇ ਆਪਣੇ ਪੁਰਾਤਨ ਸੱਭਿਆਚਾਰ ਨਾਲ ਜੁੜੇ ਆ, ਵਿਰਸੇ ਨਾਲ ਜੁੜੇ ਤੇ ਵਿਰਸਾ ਸੰਭਾਲ ਕੇ ਬੈਠੇ ਆ। ਆਓ ਆਪਣੇ ਚੈਨਲ ਸਵਾਗਤ ਕਰਦੇ ਇਹਨਾਂ ਦੋਵਾਂ ਭਰਾਵਾਂ ਦਾ, ਨਾਲ ਗੱਲਾਂ ਬਾਤਾਂ ਕਰਦੇ ਆ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਸ਼ੁਭ ਨਾਮ ਜੀ ਸੁਖਵਿੰਦਰਪਾਲ ਸਿੰਘ ਡਿਆਲ।
ਤੇ ਦੂਜੇ ਵੀਰ ਜੀ ਦਾ ਨਾਮ ਵੀ ਦੱਸ ਦਿਓ ਜੀ।
ਬਲਜਿੰਦਰਪਾਲ ਸਿੰਘ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਬਲਦਾਂ ਨਾਲ ਖੇਤੀ ਕਰਦਿਆਂ ਨੂੰ?
ਮੈਨੂੰ ਜੀ ਪਿਛਲੇ ਮੈਂ 40 ਸਾਲ ਤੋਂ ਬਲਦਾਂ ਨਾਲ ਖੇਤੀ ਕਰ ਰਿਹਾ ਵਾਂ। ਅੱਛਾ। ਹਾਂਜੀ।
ਕੀ ਫਰਕ ਕੀ ਆ ਭਰਾ, ਜਿਹੜੀ ਟਰੈਕਟਰ ਨਾਲ ਖੇਤੀ ਵਾਹੁਣੀ ਜਾਂ ਬਲਦਾਂ ਨਾਲ ਖੇਤੀ ਕਰਨ 'ਚ ਫਰਕ ਕੀ ਆ?
ਹੁਣ ਤੇ ਜੀ ਬਹੁਤ ਹੀ ਫਰਕ ਮਤਲਬ ਆ ਗਿਆ ਵਾ। ਜਿਹੜਾ ਬਲਦਾਂ ਨਾਲ ਖੇਤੀ ਹੈ ਬਿਲਕੁਲ ਸਹਿਜ ਮਤੇ ਨਾਲ ਹੁੰਦੀ ਸੀ ਤੇ ਬਹੁਤ ਹੀ ਹੌਲੀ ਹੌਲੀ ਵਧੀਆ ਤਰੀਕੇ ਨਾਲ ਚੱਲਦਾ ਕੰਮ। ਜਿਹੜੇ ਟਰੈਕਟਰ ਆ, ਇਹ ਜਲਦੀ ਜਲਦੀ ਪੈਲੀ ਨੂੰ ਵਾਹ ਜਾਂਦੇ ਆ। ਉਹਦੇ ਨਾਲ ਧੁੱਪ ਜਾਂ ਹਵਾ ਨਹੀਂ ਪੈਂਦੀ, ਪੈਲੀ ਪੂਰੀ ਤਾਕਤ ਨਹੀਂ ਫੜਦੀ। ਅੱਛਾ। ਇਹ ਬਲਦਾਂ ਨਾਲ ਵਾਹੁਣ ਦੇ ਨਾਲ ਪੈਲੀ ਕਾਫੀ ਤਾਕਤ ਫੜ ਜਾਂਦੀ ਆ ਔਰ ਬਹੁਤ ਹੀ ਖੇਤੀ ਵਧੀਆ ਤਰੀਕੇ ਨਾਲ ਹੁੰਦੀ ਆ।
ਦੱਸਦੇ ਆ ਵੀ ਜਦੋਂ ਅੰਮ੍ਰਿਤ ਵੇਲਾ ਹੁੰਦਾ ਵਾ, ਉਦੋਂ ਆਪਾਂ ਬਲਦ ਲੈ ਕੇ ਜਾਂਦੇ। ਤੁਸੀਂ ਫਿਰ ਕਿਸ ਵੇਲੇ ਮਤਲਬ ਇਹ ਬਲਦ ਲੈ ਕੇ ਜਾਂਦੇ ਖੇਤਾਂ 'ਚ, ਕਿਸ ਟਾਈਮ ਤੇ?
ਅਸੀਂ ਵੀ ਜੀ ਸਵਖਤੇ ਕੋਈ 4 ਵਜੇ ਉੱਠ ਖਲੋਈਦਾ ਵਾ। ਅੱਛਾ। ਤੇ ਇਹਨਾਂ ਨੂੰ ਪੱਠੇ ਪਾਈਦੇ ਆ, ਉਦੋਂ ਬਾਅਦ ਫਿਰ ਇਹਨਾਂ ਨੂੰ ਜੋੜ ਲਈਦਾ ਵਾ, ਪੈਲੀਆਂ ਨੂੰ, ਖੇਤਾਂ ਨੂੰ ਚੱਲ ਜਾਈਦਾ। ਤੇ ਠੰਡੇ ਠੰਡੇ ਹੀ ਸਵਖਤੇ ਹੀ ਮਤਲਬ ਵਾਹ ਲਈਦਾ।
ਇਹ ਜਿਹੜੇ ਇਹਦੇ ਗਲ 'ਚ ਪਾਈ ਹੈ, ਇਹਨੂੰ ਕੀ ਆਂਹਦੇ ਆ? ਮੈਂ ਕੈਮਰਾਮੈਨ ਨੂੰ ਕਹਾਂ ਇੱਕ ਦਿਖਾ ਦਿਓ ਜੀ, ਇਹਨੂੰ ਕੀ ਆਂਹਦੇ ਜਿਹੜੀ ਆ?
ਇਹ ਜਿਹੜੀ ਗਲ 'ਚ ਪਾਈ ਆ, ਇਹਨਾਂ ਨੂੰ ਤੇ ਕਹਿੰਦੇ ਨੇ ਪੰਜਾਲੀ।
ਪੰਜਾਲੀ।
ਪੰਜਾਲੀ ਕਹਿੰਦੇ ਆ ਜੀ ਇਹਨਾਂ ਨੂੰ।
ਅੱਛਾ ਜੀ।
ਤੇ ਨਾਲ ਉਹ ਹਲ ਜੋੜਿਆ ਵਾ, ਨਾਲ ਉਹ ਰੱਸਾ ਪਾਇਆ, ਨਾਹਣ ਪਾਇਆ। ਨਾਲ ਆ ਗਲ 'ਚ ਮੇਲਾਂ ਵਾ ਸ਼ਿੰਗਾਰ ਵਾਸਤੇ।
ਹਾਂਜੀ।
ਇਸ ਤਰ੍ਹਾਂ ਮਤਲਬ ਬਹੁਤ ਵਧੀਆ ਤਰੀਕੇ ਨਾਲ ਫਿਰ ਇਹ।
ਤੇ ਕਿਵੇਂ ਲੱਗਦਾ ਜਿੱਦਾਂ ਜਿਹੜੇ ਅੱਜ ਕੱਲ੍ਹ ਨੌਜਵਾਨ ਜਿਹੜੇ ਆ, ਉਹ ਜੋ ਪੈਲੀ ਵਾਹੁੰਦੇ ਆ, ਉਹਨਾਂ ਮਗਰ ਟਰੈਕਟਰ ਦੇ ਆਪਣਾ ਟਰੈਕਟਰ ਮਗਰ ਡੀਜੇ ਲਾਏ ਹੁੰਦੇ ਆ। ਹਾਂਜੀ। ਤੇ ਤੁਹਾਨੂੰ ਵੀ ਸ਼ੌਂਕ ਹੈਗਾ ਕੋਈ ਜਾਂ ਤਲੀਆਂ ਨਾਲ ਹੀ ਸਰ ਜਾਂਦਾ ਆਪਣਾ?
ਨਹੀਂ ਜੀ, ਇਹਨਾਂ ਦੇ ਮਗਰ ਹੀ ਇਸ ਤਰ੍ਹਾਂ ਹੀ ਵਾਹੀ ਦਾ ਵਾ, ਬਹੁਤ ਹੀ ਵਧੀਆ ਲੱਗਦਾ ਵਾ। ਅੰਮ੍ਰਿਤ ਵੇਲਾ ਸਵਖਤੇ ਨਾਲੇ ਆਪਣਾ ਬਿਜ਼ੀ ਰਹੀਦਾ ਕੰਮ ਦੇ ਵਿੱਚ। ਹਾਂ। ਤੇ ਨਾਲੇ ਆਪਣਾ ਉਦਮ ਦੇ ਨਾਲ ਤੁਰ ਪਈਦਾ ਇਹਨਾਂ ਨੂੰ ਲੈ ਕੇ ਤੇ ਆਪਣਾ ਖੇਤੀ ਕਰੀਦੀ ਆ। ਤੇ ਬਹੁਤ ਵਧੀਆ ਤਰੀਕਾ। ਜਿਹੜੇ ਨਵੇਂ ਮੁੰਡੇ ਆ ਗਏ, ਉਹਨਾਂ ਨੂੰ ਇਹਨਾਂ ਬਾਰੇ ਤੇ ਗਿਆਨ ਹੀ ਨਹੀਂ ਹੈਗਾ, ਪਤਾ ਹੀ ਨਹੀਂ ਹੈਗਾ।
ਅੱਛਾ।
ਤੇ ਦੂਸਰਾ ਇਹ ਆ ਵੀ ਜਿਹੜੇ ਆ ਬੜੇ ਬੜੇ ਡੀਜੇ ਲਾ ਲੈਂਦੇ ਆ, ਇਹ ਇੱਕ ਫੁਕਰਾਪਨ ਹੀ ਆ ਇਹਨਾਂ ਦਾ। ਅੱਛਾ। ਆ ਵੀ ਜਿਹੜਾ ਬੜੇ ਬੜੇ ਲਾ ਕੇ ਨਾ ਉਹ ਕੋਈ ਪਿੱਛੇ ਪਤਾ ਲੱਗਦਾ ਕਿਸੇ ਨੂੰ ਆਉਣ ਜਾਣ ਦਾ, ਨਾ ਕੋਈ ਅਗਾੜੀ ਪਤਾ ਲੱਗਦਾ ਤੇ ਇਹ ਮਤਲਬ ਨਹੀਂ ਠੀਕ ਇਸ ਤਰ੍ਹਾਂ ਹੈਗਾ।
ਉਹ ਹੁਣ ਤੇ ਨਵੇਂ ਨਵੇਂ ਆਧੁਨਿਕ ਜਿਹੜੇ ਮਸ਼ੀਨਰੀ ਆ ਗਈ ਆ।
ਹਾਂਜੀ।
ਤੁਹਾਡਾ ਨਹੀਂ ਜੀਅ ਕੀਤਾ ਵੀ ਮਤਲਬ ਮੈਂ ਟਰੈਕਟਰ ਲੈ ਲਵਾਂ, ਇਹ ਮਿਹਨਤ ਨਾ ਕਰਕੇ?
ਨਹੀਂ ਜੀ, ਸਾਡਾ ਨਾ ਇਹਨਾਂ ਦੇ ਨਾਲ ਹੀ ਬਹੁਤ ਪਿਆਰ ਪਿਆ ਵਾ। ਬਹੁਤ ਹੀ ਪਿਆਰ ਇਹਨਾਂ ਨਾਲ, ਇਹਨਾਂ ਨੂੰ ਵਾਹੀ ਦਾ, ਇਹਨਾਂ ਦੀ ਵਾਹੀ ਦਾ ਵੱਖਰਾ ਹੀ ਆਨੰਦ ਆਉਂਦਾ ਇੱਕ। ਹਾਂਜੀ।
ਇਹਨਾਂ ਦੀ ਫਿਰ ਖੁਰਾਕ ਕੀ ਹੁੰਦੀ ਇਹਨਾਂ ਦੀ?
ਇਹਨਾਂ ਦੀ ਖੁਰਾਕ ਆਪਣੇ ਆ ਖੇਤੀ 'ਚ ਹੀ ਪੈਦਾ ਹੁੰਦੀ, ਪੱਠਾ ਟੱਕਾ ਇਹਨਾਂ ਨੂੰ ਪਾਈਦਾ ਵਾ। ਕੋਈ ਚਾਰਾ ਵਧੀਆ ਦੇਈਦਾ ਵਾ, ਦਾਣਾ ਵੀ ਪਾਈਦਾ, ਵੰਡ ਵੀ। ਜਦੋਂ ਕੰਮ ਦਾ ਜ਼ਿਆਦਾ ਜ਼ੋਰ ਇਹਨਾਂ ਕੋਲ ਲੈਣਾ ਹੋਵੇ, ਕੰਮ ਲੈਣਾ ਹੋਵੇ ਉਦੋਂ, ਬਿਆਈ ਦੇ ਦਿਨਾਂ 'ਚ ਜਾਂ ਵਾਹੀ ਜਦੋਂ ਜ਼ਿਆਦਾ ਜ਼ੋਰ ਹੈ ਉਦੋਂ ਵੰਡ ਪਾਈਦਾ, ਦਾਣਾ ਪਾਈਦਾ, ਤੇਲ ਵੀ ਦੇਈਦਾ, ਸੇਵਾ ਪੂਰੀ ਕਰੀਦੀ ਇਹਨਾਂ ਦੀ। ਹਾਂਜੀ।
ਕਿੰਨੀ ਪੈਲੀ ਕਿੰਨੀ ਹੈ ਜਿਹੜੀ ਇੱਕ ਦਿਨ 'ਚ ਵਾਹ ਦਿੰਦੀ ਹੈ?
ਇੱਕ ਦਿਨ ਦੇ ਵਿੱਚ ਜਿਹੜੀ ਵੱਡੀ ਜੋਗ ਤਗੜੀ, ਉਹ 1 ਕਿੱਲਾ ਥਾਂ ਜਿਹੜਾ ਉਹ ਵਾਹ ਦਿੰਦੀ ਆ।
ਅੱਛਾ।
ਹਾਂਜੀ।
ਇੱਕ ਜੋਗ ਜਿਹੜੀ ਆ?
1 ਕਿੱਲਾ।
ਜੋਗ ਜੋੜੀ ਨੂੰ ਕਹਿੰਦੇ ਆ?
ਹਾਂਜੀ, ਜੋਗ ਜੋੜੀ ਨੂੰ ਦੋ ਬਲਦਾਂ ਦੀ 1 ਕਿੱਲਾ ਇੱਕ ਦਿਨ ਦੇ ਵਿੱਚ ਇਹ ਵਾਹ ਦਿੰਦੇ ਆ। ਅੱਛਾ। ਹਾਂਜੀ।
ਵਿੱਚ ਫਿਰ ਆਰਾਮ ਹੀ ਕਰਨਾ ਪੈਂਦਾ ਜਾਂ ਲਗਾਤਾਰ ਹੀ?
ਨਹੀਂ, ਸੁਬਹ ਆਪਾਂ ਜਦੋਂ ਸਵਖਤੇ ਇਹਨਾਂ ਨੂੰ ਜੋ ਲਿਆ 4 ਵਜੇ ਜਾਂ 5 ਵਜੇ, ਹਾਂਜੀ। ਤੇ 9 ਵਜੇ ਤੱਕ ਇਹਨਾਂ ਨੇ ਕਿੱਲਾ ਵਾਹ ਦੇਣਾ ਵਾ। ਮੁੜ ਕੇ ਇਹਨਾਂ ਸਾਰੀ ਦਿਹਾੜੀ ਆਰਾਮ ਹੀ ਕਰਨਾ ਵਾ। ਹਾਂਜੀ, ਪੱਠੇ ਖਾਣੇ, ਆਰਾਮ ਕਰਨਾ, ਫੇਰ ਅਗਲੇ ਦਿਨ। ਤੇ ਜੇ ਕਿਤੇ ਜ਼ਿਆਦਾ ਕੰਮ ਦਾ ਜ਼ੋਰ ਹੋਵੇ ਤੇ ਫਿਰ ਸ਼ਾਮਾਂ ਨੂੰ ਵੀ ਜੋੜ ਲਈਦਾ ਇਹਨਾਂ ਨੂੰ। ਹਾਂਜੀ।
ਕੀ ਲੱਗਦਾ ਕਿ ਜਿੱਦਾਂ ਅੱਜ ਕੱਲ੍ਹ ਜਿਹੜੇ ਨੌਜਵਾਨ ਇੰਨੀ ਮਿਹਨਤ ਕਰਕੇ ਰਾਜੀ ਨਹੀਂ ਹੈਗੇ, ਤੁਸੀਂ ਹੁਣ ਵੀ 40, ਤੁਸੀਂ ਕਿਹਾ 40 ਸਾਲ ਮੈਨੂੰ ਹੋ ਗਏ ਮਿਹਨਤ ਕਰਦੇ ਨੂੰ, ਇਸੇ ਤਰ੍ਹਾਂ ਪੈਲੀ ਵਾਹੁੰਦੇ ਆ। ਹਾਂਜੀ। ਇਹੋ ਹੀ ਬਲਦ ਰਹੇ ਆ ਕਿ ਜਾਂ ਬਲਦ ਹੋਰ ਚੇਂਜ ਵੀ ਕਰਨੇ ਪਏ?
ਬਲਦ ਜੀ ਚੇਂਜ ਵੀ ਕਰਨੇ ਪੈਂਦੇ ਵਿੱਚੋਂ। ਹਾਂਜੀ। ਕਈ ਬਲਦ ਫਿਰ ਜਿਸ ਤਰ੍ਹਾਂ ਆਪਣੀ ਉਮਰ ਦੇ ਹਿਸਾਬ ਨਾਲ ਫਿਰ ਇਹ ਵੀ ਢਲ ਜਾਂਦੇ ਆ ਨਾ, ਤੇ ਫਿਰ ਚੇਂਜ ਵੀ ਕਰਨੇ ਪੈਂਦੇ ਆ। ਅੱਛਾ। ਤੇ ਇਹਨਾਂ ਫਿਰ ਇਸ ਤਰ੍ਹਾਂ ਵਾਹੀਦਾ ਇਹਨਾਂ ਨੂੰ। ਤੇ ਜੇ ਜਦੋਂ ਲੋੜ ਪਵੇ ਬਦਲ ਲਈਦਾ ਵਾ। ਹਾਂਜੀ।
ਠੀਕ ਹੈ। ਤੇ ਪਰਿਵਾਰ ਦੇ ਹੋਰ ਬੱਚੇ ਜਿਹੜੇ ਨਾਲ ਜੀ ਆ, ਉਹ ਵੀ ਨਾਲ ਮਿਹਨਤ ਕਰਦੇ ਮਜ਼ਦੂਰ?
ਹਾਂਜੀ, ਅਸੀਂ ਸਾਰੇ ਰਲ ਕੇ ਖੇਤਾਂ 'ਚ ਜਦੋਂ ਕੰਮ ਹੋਵੇ ਉਦੋਂ ਪੂਰੇ ਮਿਹਨਤ ਕਰੀਦੀ ਆ। ਜਿਸ ਤਰ੍ਹਾਂ ਕੋਈ ਗਡਾਈ ਆ, ਕੋਈ ਸਬਜ਼ੀਆਂ ਦੀ ਤੜਾਈ ਆ, ਕੋਈ ਫਸਲ ਸਾਂਭਣੀ ਆ, ਤਾਂ ਕਰਕੇ ਅਸੀਂ ਸਾਰੇ ਫਿਰ ਰਲ ਕੇ ਮਿਹਨਤ ਕਰਦੇ ਆ।
ਜਿੱਦਾਂ ਹੁਣ ਰਵਾਇਤੀ ਫਸਲਾਂ ਵਾ, ਸਰਕਾਰ ਵੀ ਕਹਿੰਦੀ ਆ ਵੀ ਰਵਾਇਤੀ ਫਸਲਾਂ 'ਚੋਂ ਬਾਹਰ ਨਿਕਲ ਕੇ ਦੂਜੀਆਂ ਫਸਲਾਂ ਲਾਈ ਜਾਣ।
ਹਾਂਜੀ। ਹਾਂਜੀ।
ਕੀ ਲੱਗਦਾ ਰਵਾਇਤੀ ਫਸਲਾਂ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ, ਜਿਹੜਾ ਚੱਕਰਵਰਤੀ ਦੀ ਬਣੀਆਂ?
ਜ਼ਰੂਰ ਚਾਹੀਦਾ ਜੀ, ਰਵਾਇਤੀ ਫਸਲਾਂ 'ਚੋਂ ਜਿਹੜੀਆਂ ਇਹਨਾਂ 'ਚ ਆਮਦਨ ਵੀ ਬਥੇਰੀ ਆ। ਹੁਣ ਲੋਕ ਜਿਹੜੇ ਆ ਉਹ ਇੱਕ ਸਿਰਫ ਕਣਕ ਝੋਨੇ ਮਗਰ ਹੀ ਪੈ ਗਏ ਆ। ਕਣਕ ਝੋਨੇ ਨੂੰ ਹੀ ਜ਼ਿਆਦਾ ਪਹਿਲ ਦੇ ਰਹੇ ਆ। ਪਰ ਜਿਹੜੇ ਲੋਕ ਬਦਲਵੀਆਂ ਫਸਲਾਂ ਲਾ ਰਹੇ ਆ, ਉਹ ਆਮਦਨ ਵੱਧ ਲੈ ਰਹੇ ਆ। ਇੱਕ ਤੇ ਉਹਦੇ ਨਾਲ ਸਾਡਾ ਵਾਤਾਵਰਨ ਵੀ ਬਚਿਆ, ਪ੍ਰਦੂਸ਼ਣ ਤੋਂ ਵੀ ਰਹਿਤ ਆ।
ਇਸ ਕਰਕੇ ਸਾਨੂੰ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ, ਲਾਉਣੀਆਂ ਚਾਹੀਦੀਆਂ ਵਾ।
ਤੁਸੀਂ ਲਗਾਉਂਦੇ ਹੋ?
ਹਾਂਜੀ।
ਕਿਹੜੀ ਕਿਹੜੀ ਫਸਲ ਲਗਾਉਂਦੇ ਹੋ?
ਅਸੀਂ ਮਕਈ ਬੀਜਦੇ ਆਂ, ਮਿਰਚ ਲਾਉਂਦੇ ਆਂ, ਗੰਨਾ ਵਾ, ਕਮਾਦ ਆ, ਤੇ ਕੁਛ ਸਬਜ਼ੀਆਂ ਲਾ ਲਈ ਦੀਆਂ ਵਾ, ਤੇ ਕੁਛ ਅਸੀਂ ਬਾਸਮਤੀ ਲਾਉਂਦੇ ਆਂ, ਤੇ ਰਲਵੀਆਂ ਮਿਲਵੀਆਂ ਫਸਲਾਂ ਬੀਜ ਲਈ ਦੀਆਂ।
ਇਹ ਛੋਟੇ ਵੀਰ ਜੀ?
ਹਾਂਜੀ, ਅਸੀਂ ਦੋਨੋਂ ਭਰਾ ਇਕੱਠੀ ਖੇਤੀ ਕਰਦੇ ਆਂ ਜੀ।
ਅੱਛਾ, ਦੋਨੋਂ ਇਕੱਠੇ ਖੇਤੀ ਕਰਦੇ ਆ।
ਹਾਂਜੀ।
ਤੁਹਾਡੇ ਕਿੰਨੇ ਬੱਚੇ?
ਦੋ।
ਵੱਡੇ? ਉਹ ਵੀ ਕਰਦੇ ਖੇਤੀ ਨਾਲ ਜੋੜਦੇ ਆ? ਇਸੇ ਤਰ੍ਹਾਂ ਬਲਦਾਂ ਨਾਲ ਹੀ? ਉਹਨਾਂ ਨੇ ਨਹੀਂ ਕਿਹਾ ਵੀ ਪਾਪਾ ਜੀ, ਇਹ ਛੱਡ ਕੇ ਤਾਂ ਆਪਾਂ ਟਰੈਕਟਰ ਲੈ ਲਈਏ?
ਨਹੀਂ, ਉਹ
ਅੱਜ ਕੱਲ੍ਹ ਇੱਕ ਇੱਕ ਕਿੱਲੇ ਵਾਲਾ ਟਰੈਕਟਰ ਲਈ ਫਿਰਦੇ ਆ।
ਕਹਿ ਤੇ ਦਿੰਦੇ ਆ ਤੇ ਪਰ ਨਹੀਂ ਤੁਰੇ, ਆਖੀ ਦਾ ਨਹੀਂ ਅਜੇ ਆਵੇ।
ਥੋੜ੍ਹਾ ਅਗਾਂਹ।
ਸਵੇਰੇ ਨੂੰ ਉਹ ਕਿੱਲਾ ਪੈਲੀ ਤਾਂ ਵਾਹੀ।
ਹਾਂਜੀ।
ਕਿੱਲਾ ਵਾਹਣ ਵਾਹਿਆ ਸਵੇਰੇ।
ਹਾਂਜੀ।
ਸੜਕ ਤੇ ਜੋੜੇ ਸੀ। ਅੱਛਾ। ਕਿੱਲਾ ਵਾਹਣ ਵਾਹ ਕੇ ਛੱਡੇ ਆ 9-10 ਵਜੇ ਤੱਕ। ਤੇ ਪਰਵਾਹ ਹੀ ਨਹੀਂ ਕਰੀਦਾ, ਕਿਤੇ ਗੱਲ ਹੀ ਨਹੀਂ।
ਫੇਰ ਜੀ ਇਹਨਾਂ ਦਾ ਖਰਚਾ ਕੋਈ ਨਹੀਂ ਗਾ, ਜਦੋਂ ਮਰਜ਼ੀ ਇਹਨਾਂ ਨੂੰ ਜੋ ਕੇ ਲੈ ਕੇ ਤੁਰ ਪਓ। ਹਾਂ। ਹੁਣ ਉਹ ਮਸ਼ੀਨਰੀ ਆ, ਉਹ 'ਚ ਆਪਾਂ ਤੇਲ ਪਾਵਾਂਗੇ, ਬਿਲਕੁਲ। ਫੇਰ ਹੀ ਲੈ ਕੇ ਤੁਰਾਂਗੇ ਉਹਨੂੰ।
ਬਿਲਕੁਲ, ਹਾਂਜੀ।
ਤੇ ਮਸ਼ੀਨਰੀ ਦਾ ਖਰਚਾ ਬੜਾ।
ਹਾਂ, ਤੇ ਰਿਪੇਅਰ ਵੀ ਹੈ ਨਾਲ।
ਹਾਂਜੀ, ਖਰਚਾ ਨਹੀਂ ਕੋਈ ਵੀ ਇਹਨਾਂ ਦਾ। ਜਦੋਂ ਮਰਜ਼ੀ ਇਹਨਾਂ ਨੂੰ ਲੈ ਕੇ ਤੁਰ
ਮਤਲਬ ਬਚੇ ਰਹਿੰਦੇ ਆ, ਮਤਲਬ ਬਿਮਾਰੀਆਂ ਬਮੂਰੀਆਂ ਤੋਂ ਬਚੇ ਆ, ਕੋਈ ਸ਼ੂਗਰ ਨਹੀਂ, ਸਿਹਤ ਬਚੀ।
ਸਿਹਤ ਬਚੀ ਰਹਿੰਦੀ।
ਕਿਆ ਬਾਤ ਆ।
ਹਾਂਜੀ।
ਮਤਲਬ ਜਦੋਂ ਬੰਦਾ ਮਿਹਨਤ ਕਰਦਾ, ਪਸੀਨਾ ਨਿਕਲੇ ਤੇ ਵੈਸੇ ਹੀ ਬਿਮਾਰੀਆਂ ਵੈਸੇ ਨਹੀਂ ਹੁੰਦੀਆਂ।
ਕੋਈ ਬਿਮਾਰੀ ਨਹੀਂ, ਮਹਾਰਾਜ ਦੀ ਕਿਰਪਾ ਹੈ।
ਬਹੁਤ ਸੋਹਣੀ ਗੱਲ ਹੈ ਜੀ। ਹਾਂਜੀ। ਕੀ ਲੱਗਦਾ ਕੀ ਆ, ਪੰਜਾਬ ਵਿੱਚ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣ ਗਏ ਆ, ਜਿਸ ਤਰ੍ਹਾਂ ਜਿਹੜੀਆਂ ਫਸਲਾਂ ਵਾ, ਇਹ ਵੀ ਲੋਕੀ ਜਿਹੜੀਆਂ ਥੋੜ੍ਹਾ ਬਹੁਤ ਹਟਦੇ ਜਾਂਦੇ ਆ, ਆਪਣੀ ਫਸਲਾਂ ਬੀਜਾਂ, ਜ਼ਮੀਨਾਂ ਵੇਚੀ ਜਾਂਦੇ ਆ।
ਹਾਂਜੀ, ਇਸੇ ਕਰਕੇ ਹੀ ਆ ਜੀ, ਕਿਉਂਕਿ ਖਰਚੇ ਵਧ ਗਏ ਆ ਬਹੁਤ ਜ਼ਿਆਦੇ ਤੇ ਮਸ਼ੀਨਰੀ ਹੋ ਗਈ ਆ ਜ਼ਿਆਦੀ, ਤੇ ਜਿਹੜੀ ਆਮਦਨ ਆ, ਬਚਤ ਆ, ਉਹ ਬਹੁਤ ਘਟ ਗਈ ਆ। ਕਿਉਂਕਿ ਜੇ ਕਿਸੇ ਆਮਦਨ ਹੁੰਦੀ ਵੀ ਆ ਤੇ ਉਹ ਹੁਣ ਜਿਹੜੇ ਵਿਆਜ ਤੇ ਟਰੈਕਟਰ ਆ ਜਾਂ ਹੋਰ ਚੀਜ਼ਾਂ ਵਾ, ਉਹ ਵਿਆਜ ਹੀ ਲੈ ਜਾਂਦਾ ਵਾ ਸਾਰਾ, ਤੇ ਆਮਦਨਾਂ ਘਟ ਗਈਆਂ ਵਾ। ਇਸ ਕਰਕੇ ਫਿਰ ਲੋਕੀ ਥੋੜ੍ਹਾ ਜਿਹਾ ਇੱਧਰੋਂ ਮੂੰਹ ਮੋੜ ਰਹੇ ਆ।
ਪਹਿਲਾਂ ਸਮਾਂ ਹੁੰਦਾ ਸੀ ਵੀ ਇੱਕ ਪਿੰਡ 'ਚ ਟਰੈਕਟਰ ਇੱਕ ਜਾਂ ਦੋ ਹੁੰਦੇ ਟਰੈਕਟਰ ਹੁੰਦੇ ਤੇ ਮੰਗਵਾਂ ਟਰੈਕਟਰ ਲੈ ਜਾਣਾ, ਟਰਾਲੀ ਮੰਗਵੀਂ ਲੈ ਜਾਣੀ।
ਹਾਂਜੀ।
ਹੁਣ ਹਰ ਘਰ 'ਚ ਟਰੈਕਟਰ ਆ।
ਹਾਂਜੀ।
ਕੀ ਲੱਗਦਾ ਨਹੀਂ ਹੈ ਵੀ ਲੋਕ ਆਪਣੇ ਸਿਰਫ ਸ਼ੌਕੀ ਸ਼ੋਹਰਤ ਵਾਸਤੇ ਹੀ, ਮਤਲਬ ਆਪਣੇ ਤੇ ਜਿਹੜਾ ਨਜਾਇਜ਼ ਕਰਜ਼ੇ ਚੁੱਕੀ ਜਾਂਦੇ ਆ?
ਹਾਂਜੀ, ਇਹ ਇੱਕ ਜਾਂ ਵਿਖਾਵਾ ਗਿਣ ਲਓ ਜਾਂ ਟੌਹਰ ਗਿਣ ਲਓ, ਇੱਕ ਫੋਕੀ ਸ਼ੋਹਰਤ ਹੀ ਆ, ਜਿਹਦੇ ਨਾਲ ਇਹ ਮਹਿੰਗੇ ਤੋਂ ਮਹਿੰਗੇ ਲਿਆ ਲਿਆ ਡੱਕੇ ਆ ਘਰ। ਜੇ ਪਿੱਛੇ ਜਿਹੇ ਮੈਂ ਪੜ੍ਹਨ ਡਿਆ ਸੀ ਕਿ ਸਰਕਾਰੀ ਅੰਕੜਿਆਂ ਮੁਤਾਬਕ ਜਿੰਨੇ ਟਰੈਕਟਰ ਪੰਜਾਬ 'ਚ ਇਸ ਵੇਲੇ ਚੱਲ ਰਹੇ ਆ ਨਾ, ਇੰਨਿਆਂ ਦੀ ਲੋੜ ਨਹੀਂ ਹੈਗੀ ਟਰੈਕਟਰ ਦਾ, ਕਿਉਂਕਿ ਘੰਟਿਆਂ ਦਾ ਕੰਮ ਮਿਥਿਆ ਵੀ ਇਹਨੂੰ ਇੰਨੀ ਜ਼ਮੀਨ ਜਾਂ ਇੰਨਾ ਚੱਲਣਾ ਚਾਹੀਦਾ ਏ। ਪਰ ਓਨਾ ਕਿਸੇ ਕੋਲ ਚੱਲਦਾ ਨਹੀਂ ਗਾ, ਕਿਉਂਕਿ ਕੰਮ ਹੀ ਨਹੀਂ, ਘਰ ਘਰ ਟਰੈਕਟਰ ਹੋ ਗਏ ਆ। ਤੇ ਆਪਾਂ ਤੇ ਲੋੜ ਤੋਂ ਵਾਧੂ ਹੀ ਡੱਕੇ ਆ। ਬਹੁਤ ਹੀ ਘੱਟ ਇਹਨਾਂ ਤੋਂ ਕੰਮ ਲਿਆ ਜਾਂਦਾ। ਹਾਂਜੀ।
ਤੇ ਕਦੀ ਭਾਜੀ ਇਹੋ ਜਿਹੀ ਗੱਲ ਵੀ ਆਈ ਆ ਵੀ ਜਿੱਦਾਂ ਕਿਸੇ ਨੇ ਆਪਣੀ ਪੈਲੀ ਵਗਾਉਣਾ ਤੇ ਤੁਹਾਨੂੰ ਕਹਿ ਤਾ ਵੀ ਸਾਡੇ ਵੀ ਜੋਗ ਦਿਓ, ਸਾਡੇ ਵੀ ਪੈਲੀ ਵਾਹ ਦਿਓ ਬਲਦਾਂ ਨਾਲ?
ਹਾਂਜੀ, ਜਾਈਦਾ ਜੀ।
ਜਾਈਦਾ।
ਜਿੱਥੋਂ ਜ਼ਮੀਨਾਂ ਪਟਾਈਆਂ ਜਾਂ ਜਿੱਥੇ ਨਵੀਆਂ ਜ਼ਮੀਨਾਂ ਜਿਨ੍ਹਾਂ 'ਚ ਕੱਦੂ ਨਹੀਂ ਟਰੈਕਟਰ ਕਰਦਾ, ਨਹੀਂ ਤੁਰਦਾ ਟਰੈਕਟਰ, ਉੱਥੇ ਫਿਰ ਇਹ ਬਲਦਾਂ ਨਾਲ ਕਰਕੇ ਆਈਦਾ ਵਾ। ਕਰ ਆਈਦਾ ਕੰਮ, ਵਾਹੀ ਵੀ ਕਰਾਇਆ ਵੀ ਵਾਹ ਲਈਦਾ। ਜਾਂ ਜਿਸ ਤਰ੍ਹਾਂ ਕੋਈ ਦਾ ਕਮਾਦ ਵਾਹੁਣਾ ਹੋਵੇ, ਉਹ ਵੀ ਵਿੱਚ ਸਿਆੜ ਮਾਰ ਆਈਦੇ ਆ। ਅੱਛਾ। ਕੋਈ ਨਰਮਾ ਵਾ, ਜਾਂ ਜਿੱਥੇ ਹੁਣ ਆਹ ਝੋਨੇ ਲੱਗਣ ਡਏ ਆ, ਝੋਨਿਆਂ ਤੋਂ ਬਾਅਦ ਕਈ ਥਾਈਂ ਕਈਆਂ ਪੈਲੀਆਂ ਨੂੰ ਕੋਈ ਰਾਹ ਨਹੀਂ ਰਹਿ ਜਾਂਦਾ ਲੰਘਣ ਵਾਸਤੇ। ਉੱਥੇ ਫਿਰ ਇਹ ਜੋਗ ਚੱਲ ਜਾਂਦੀ ਆ, ਉਹਦੇ ਨਾਲ ਵਾਹ ਆਈਦਾ।
ہاں جی، ایہناں نے تے ہن کھالے پے کے وی چل جانا وا۔ اچھا۔ وٹ تے وی تر کے چل جانا۔ ہاں جی۔ پر ٹریکٹر جیہڑا اوہ فصل دے وچ دی لنگھ نہیں سکدا۔
لنگھ نہیں سکدا۔
تے جے ایہہ فصل دے وچ دی لنگھ وی جان گے تے نقصان نہیں کوئی ہیگا ایہناں دا۔ اس کر کے جتھے نہیں راہ اوتھے فیر ایہہ چل جاندے آ۔
کنے پیسے فیر مل جاندے؟
پیسے جو ٹریکٹر دی واہی چلدی، اوہ حساب مل جاندا وا۔
اچھا، اوہ حساب، اچھا جی۔
ہاں، 1000 روپیہ کلے دا مل جاندا۔
ایہدے نال فیر جیہڑی فصل بیجدے آ آپاں، ہاں جی۔ اوہ فصل دی جیہڑی نکلنی، باہر نکلنی آ، جداں کنک آ گئی آ، ہاں جی۔ اوہدی ودھ نکلدی کنک اوہدے نال، ایہدے نالوں کہ جاں ٹریکٹر چ نہیں نکلدی فیر کنک؟
ایہناں دا
من لو ایہہ فصل آپاں ایہناں واہندے آپاں فصل، ہاں جی۔ ایہناں آپاں زمین واہ لئی، ہاں جی۔ بعد فصل بیج لئی، ہاں جی۔ کوئی فرق پیندا کوئی؟
تھوڑا بہت پیندا، جیہڑی ایہناں نال پیلی واہنی آ نا، اوہدے نال پلان بنیا رہندا وا۔ اچھا۔ تے جیہڑا ٹریکٹر بیجدا، اوہ جدوں سہاگا ماردا، اوہدے نال زیادہ پیلی نپی جاندی آ۔ اچھا۔ ٹائر وی وج جاندے وچ، سہاگا وی وج گیا، نپی جاندی آ۔ پر ایہناں نال پیلی دی ایں پلان پولی پیلی بنی رہندی آ۔
یعنی کہ ایہہ کہہ سکدے وی ایہدے نال جیہڑا جھاڑ ودھ نکلدا اے۔
ودھ نکلدا، فرق پیندا وا۔
کی میسج کی اے؟ ساڈے درشک دیشاں ودیشاں تہانوں ویکھدے پئے آ۔ پچھے وی اک تہانوں ویڈیو پائی سی، اج توں کافی سماں پہلاں ویڈیو پائی، لوکاں نے کافی پسند کیتی۔ میسج کی آ؟ کئی لوک کہہ دیندے آ وی بڑا پرانا رواج ہو گیا، ہن نویں نویں ٹریکٹر آ گئے آ۔ تسیں کی کہنا چاہندے، تہاڈا کی جذبات کی آ؟
ویکھو جی، سانوں اپنے پرانے سبھیاچار ورثے نال جڑنا چاہیدا وا۔ جے اسیں جڑے ہوواں گے تے کل نوں ساڈے بچے وی اوہ ویکھ سکدے جاں کجھ سکھ سکدے آ۔ تے سانوں مطلب پرانے ریتی رواجاں نال رکھنا چاہیدا، نہیں چھڈنا چاہیدا۔ جس طرح ہن ایہہ بلد ای آ، ایہدے نال اک تے صحت بچی رہندی آ، اک اسیں آپدے کم چ بزی رہندے آں۔ تے جیہڑا کم ٹریکٹر آ، اوہ تے کجھ منٹاں گھنٹیاں چ ای کر کے تے نبیڑ جاندا، پر ایہدے نال بہت ودھیا کم تے اور اسیں آپدے کم چ بزی رہندے آں، رجھے رہندے آں۔
کی ہونا کی چاہیدا، جداں لوک وادھو دے خرچے اپنے دے وادھو دے اک قرضہ ای لے کے قرضے چڑھائی جاندے آ، اوہناں نوں کی میسج کی اے؟
اوہناں نوں میسج ایہو وی قرضیاں توں بچنا چاہیدا وا۔ اسیں کم نوں جیہڑا ودھ توں ودھ کم نوں ہتھیں کرن نوں پہل دئیے، تاں کہ ہتھیں کم کریے، اوہدے نال ساڈی صحت وی بچی رہو اور اسیں وی بیماریاں توں بچے رہواں گے، صحت مند رہواں گے۔
بابے نانک نے وی اپنی جیہڑی کرت کیتی، اوہ وی بلداں نال کیتی۔
اوہناں نے وی بلداں نال ای کیتی آ۔ ہن کئی اٹھدے آ سوکھتے، کوئی سیر نوں جاندے آ، تے ہن ایہناں نوں جے اسیں جو کے تر پئیے تاں سیر نوں ودھ ہو جاندا وا۔
سیر نوں ودھ ہوندا۔ ہارڈ ورکنگ ہو جاندی اے۔
ہو جاندی پوری۔
بہت بہت دھنواد تہاڈا جی، سانوں سماں دین دا جی۔ ہاں جی، تاں ایہہ سن کرتی ویر جیہڑے محنتی کسان آ، دونوں بھرا نیں جیہڑے پچھلے 40 سالاں توں بلداں نال ای اپنی جیہڑی کھیت جوگدے نیں تے اوہدے نال واہی کردے نیں۔
مہربانی۔
تے دسدے پئے نیں وی جیہڑی آپاں ایہہ فصل جیہڑی آپاں ایہدے نال بلداں نال واہنی آ، اوہدا جیہڑا جدوں فصل بیج کے جدوں جھاڑ اوہ ودھیا ودھیا نکلدا وا۔ ایہہ وی میسج دے رہے نیں وی جیہڑا اسیں اپنے اپر وادھو دا جیہڑا بوجھ پایا، قرضے لئی جاندے آں، ਭਾਵੇਂ ਸਾਡੇ ਕੋਲ 1 ਕਿੱਲੇ ਪੈਲੀ, ਭਾਵੇਂ 2 ਕਿੱਲੇ ਪੈਲੀ ਹੈ, ਲੇਕਿਨ ਅਸੀਂ ਝੂਠੀ ਸ਼ੋਹਰਤ ਲਾ ਕੇ ਤੇ ਅਸੀਂ ਟਰੈਕਟਰ ਲੈ ਆਂਦਾ, ਹੈਪੀ ਸੀਡਰ ਲੈ ਆਂਦੇ, ਹੈਪੀ ਸੀਡਰ ਕਹਿੰਦੇ ਨਾ ਜੀ?
ਹਾਂਜੀ।
ਹੈਪੀ ਸੀਡਰ ਲੈ ਆਉਂਦੇ ਆ ਤੇ ਵੱਧ ਤੋਂ ਵੱਧ ਤੇ ਇਹ ਕਰਜ਼ਾ ਲੈ ਲੈਂਦੇ ਆ। ਲੇਕਿਨ ਅਗਰ ਅਸੀਂ ਵੇਖਿਆ ਜਾਵੇ ਤਾਂ ਅਗਰ ਜੇ ਸਾਡੇ ਕੋਲ ਬਲਦ ਆ ਜਾਂ ਸਾਡੇ ਕੋਲ ਇੱਕ ਪੈਲੀ ਜਾਂ ਭੈਣ ਭਰਾ ਕੇ ਕੋਲ ਟਰੈਕਟਰ ਹੈਗਾ, ਉਹ ਮੰਗ ਕੇ ਵੀ ਅਸੀਂ ਗੁਜ਼ਾਰਾ ਕਰ ਸਕਦੇ ਆ। ਅਸੀਂ ਆਪਣੇ ਉੱਪਰ ਜਿਹੜਾ ਕਰਜ਼ਾ ਨਾ ਚੜ੍ਹਾਈਏ ਤੇ ਜੇ ਅਗਰ ਅਸੀਂ ਇਸ ਨਾਲ ਖੇਤੀ ਕਰਦੇ ਆ, ਇੱਕ ਤਾਂ ਸਾਡਾ ਹਾਰਡ ਵਰਕਿੰਗ ਹੁੰਦੀ ਆ, ਸਾਡੀ ਕਸਰਤ ਹੋ ਜਾਂਦੀ ਆ, ਇੱਕ ਜਿਹੜਾ ਫਾਲਤੂ ਦਾ ਖਰਚਾ ਜਿੱਦਾਂ ਡੀਜ਼ਲ ਹੋ ਗਿਆ, ਰਿਪੇਅਰ ਹੋ ਗਈ, ਉਹ ਬਚਿਆ ਰਹਿੰਦਾ ਵਾ। ਤਾਂ ਸਾਡਾ ਮਕਸਦ ਇਹੋ ਹੀ ਹੁੰਦਾ ਵਾ ਜਿਹੜੇ ਸਾਡੇ ਦੇਸ਼ਾਂ ਵਿਦੇਸ਼ਾਂ ਜਿਹੜੇ ਸਾਡੇ ਭਰਾ ਬੈਠੇ ਆ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾਈ ਜਾਵੇ, ਵੀਡੀਓ ਪਹੁੰਚਾਈ ਜਾਵੇ ਵੀ ਜਿਹੜੇ ਅੱਜ ਵੀ ਸਾਡੇ ਪੰਜਾਬ ਦੇ ਇਹੋ ਜਿਹੇ ਲੋਕ, ਮਿਹਨਤੀ ਲੋਕ ਹੈਗੇ ਜਿਹੜੇ ਅੱਜ ਵੀ ਕਿਰਤ ਨਾਲ ਜੁੜੇ ਪਏ ਨੇ ਤੇ ਆਪਣੀ ਹੱਥੀਂ ਕਿਰਤ ਕਰਕੇ, ਮਿਹਨਤ ਕਰਕੇ ਤੇ ਰੋਟੀ ਪਾਣੀ ਖਾਂਦੇ ਆ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਲਦੀਪ ਸਿੰਘ ਦੀਪਾ, ਤਰਨਤਾਰਨ।